ਕੁਟਲਤਾ ਛੱਡਣੀ ਪਊਗੀ। ਹੁਣ ਕੁਟਲ ਨੀਤੀ ਪੜ੍ਹ ਕੇ ਕਹਿੰਦੇ ਨੇ ਅਸੀਂ ਜੀ ਕਿਤਾਬਾਂ ਪੜ੍ਹ ਲਈਆਂ। ਉਹ ਤੁਸੀਂ ਵਿਗੜ ਗਏ ਕਿ ਪੜ੍ਹ ਲਈਆਂ? ਠੱਗੀਆਂ ਮਾਰਨੀਆਂ ਪੜ੍ਹ ਲਈਆਂ ਤੁਸੀਂ, ਧੋਖੇ ਦੇਣੇ ਪੜ੍ਹ ਲਏ। ਇਹ ਪੜ੍ਹਾਈ ਹੈ? ਫਟਕੜੀ ਪਾ ਕੇ ਦੁੱਧ ਵਿਗਾੜਤਾ, ਜਾਂ ਸੁਕੰਬਿਆ ਨਹੀਂ ਦੁੱਧ ਵਿਗਾੜਤਾ, ਕਹਿੰਦੇ ਜੀ ਅਸੀਂ ਬਹੁਤ ਉਸਤਾਦ ਹੋ ਗਏ। ਤੁਸੀਂ ਤਾਂ ਵਿਗਾੜਤਾ ਸਭ ਕੁਝ। ਆ ਜੀ ਰਿਆਇਤਾਂ ਦੇ ਦਿਓ ਇਹਨਾਂ ਨੂੰ ਜੀ, ਉਹ ਦੇ ਦਿਓ ਉਹਨਾਂ ਨੂੰ, ਫਲਾਨਾ ਦੇ ਦਿਓ। ਕੀ ਝਗੜਿਆਂ ਦੇ ਵਿੱਚ ਇਹਨਾਂ 'ਚ ਰੱਖਿਆ ਕੀ? ਧੜੇਬੰਦੀਆਂ ਬਣ ਗਈਆਂ। ਤੇ ਜਿਹੜੇ ਦੇਸ਼ ਦੇ ਵਿੱਚ ਧੜੇਬੰਦੀ ਹੋਵੇ, ਉਹਨੂੰ ਦੁਸ਼ਮਣ ਦੀ ਕੀ ਲੋੜ ਹੈ ਬਾਹਰਲੇ ਦੀ? ਜਿਹੜੇ ਘਰ 'ਚ ਧੜੇਬੰਦੀ ਹੋਵੇ, ਉਹਨੂੰ ਬਾਹਰਲੇ ਦੁਸ਼ਮਣ ਦੀ ਕੀ ਲੋੜ ਹੁੰਦੀ ਹੈ? ਜਿਹੜੇ ਦੇਸ਼ ਵਿੱਚ ਰੌਲਾ ਹੀ ਏਕਤਾ ਦਾ ਪਾਉਂਦੇ ਨੇ, ਏਕਤਾ ਹੈ ਕਿੱਥੇ? ਸੱਚ ਤਾਂ ਇਹੀ ਹੈ। ਝੂਠ 'ਚ ਅਸੀਂ ਜੋ ਮਰਜ਼ੀ ਕਹੀ ਜਾਈਏ, ਬਾਹਰ ਦਿਖਾਉਣ ਵਾਸਤੇ ਜੋ ਮਰਜ਼ੀ ਝੂਠ ਬੋਲੀ ਜਾਈਏ, ਸਾਰਿਆਂ ਨੂੰ ਇਹ ਪਤਾ, ਆਪਾਂ ਨੂੰ ਵੀ ਪਤਾ, ਸਾਨੂੰ ਵੀ ਪਤਾ। ਫਿਰ ਇਹ ਵੀ ਕਹੀ ਜਾਂਦੇ ਬੈਡ ਆਨਸਰ ਦੇਸ਼ ਦੇ। ਬੈਡ ਆਨਸਰ ਕਿੱਥੋਂ ਪੈਦਾ ਹੋ ਗਏ? ਇਹ ਕਿੱਥੋਂ ਆ ਗਏ? ਜੇ ਬੈਡ ਆਨਸਰ ਹੈਗੇ ਨੇ, ਕਿਉਂ ਆ ਗਏ? ਉਹ ਦੇਸ਼ ਦੇ ਆ, ਕਿੱਥੋਂ ਆ ਗਏ ਉਹ? ਅਸੀਂ ਸਾਡੇ ਪੈਦਾ ਕੀਤੇ ਹਨ। ਇਹ ਨਹੀਂ ਪਤਾ ਵੀ ਅਸੀਂ ਵੀ ਬੈਡ ਆਨਸਰ ਹਾਂ। ਬੈਡ ਆਨਸਰ ਤਾਂ ਜਿਹੜੇ ਬੈਠੇ ਹਕੂਮਤ ਵਾਲੇ ਨੇ, ਉਹ ਵੀ ਹੈਗੇ ਨੇ, ਉਹਨਾਂ 'ਚ ਵੀ ਹੈਗਾ। ਅਸਲ ਤਾਂ ਉਹੀ ਬੈਡ ਆਨਸਰ ਨੇ, ਪਹਿਲਾਂ ਉਹ ਤੋਂ ਥੱਲੇ ਆ ਜਾਂਦੇ, ਜਥਾ ਰਾਜਾ ਤਥਾ ਪਰਜਾ। ਸਾਰੇ ਬੈਡ ਆਨਸਰ ਨੇ ਬਹੁਤੇ, ਕੋਈ ਵਿਰਲਾ ਵਿਰਲਾ ਹੀ ਆ ਸੱਚਾ ਸੁੱਚਾ, ਬਾਕੀ ਸਭ ਬੈਡ ਆਨਸਰ ਨਾਲ ਭਰਿਆ ਹੋਇਆ। ਕਿਸੇ 'ਚ ਜ਼ਿਆਦਾ, ਕਿਸੇ 'ਚ ਘੱਟ ਹੈ। ਖੂਨ ਇੱਕੋ ਜਿਹਾ ਹੀ ਹੈ ਸਾਰਿਆਂ 'ਚ, ਇੱਕੋ ਪਾਣੀ ਪੀਂਦੇ ਨੇ, ਇੱਕੋ ਹੀ ਹਵਾ, ਇੱਕੋ ਮਾਹੌਲ ਹੈ, ਇੱਕੋ ਜਿਹਾ ਹੀ ਲੋਭ ਹੈ ਸਾਰਿਆਂ 'ਚ, ਇੱਕੋ ਜਿਹਾ ਹੀ ਹੰਕਾਰ ਹੈ, ਇੱਕੋ ਜਿਹਾ ਹੀ ਭਰਮ ਹੈ, ਇੱਕੋ ਜਿਹਾ ਹੀ ਮੋਹ ਹੈ ਸਾਰਿਆਂ 'ਚ। ਤੇ ਇਹ ਚਾਰੇ ਪੰਜੇ ਚੀਜ਼ਾਂ ਬੈਡ ਆਨਸਰ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤਾਂ ਬੈਡ ਆਨਸਰ ਹੈ। ਜਿਹੜਾ ਇਹਦੇ ਨਾਲ ਰਲਿਆ ਹੋਇਆ ਸਾਰਾ ਬੈਡ ਆਨਸਰ ਹੀ ਵਿਗਾੜਿਆ ਹੋਇਆ ਉਹ। ਇਹ ਬੈਡ ਆਨਸਰ ਬਣਾਉਣ ਦੀ ਦਵਾਈ ਹੈ। ਇਹ ਬੈਡ ਆਨਸਰ ਹੀ ਬਣਾਉਂਦੀਆਂ ਨੇ, ਪੈਦਾ ਕਰਦੀਆਂ ਨੇ। ਇਹ ਅਸੀਂ ਛੱਡਦੇ ਨਹੀਂ। ਸਾਰਾ ਵਿਗੜਿਆ ਹੋਇਆ ਹੀ ਹੈ ਸਾਰਾ ਕੋੜਵਾ। ਤਾਂ ਹੀ ਸੱਚਖੰਡ ਵਾਲੇ ਨੇ ਇੱਥੇ ਕੱਢਤੇ ਇਹ ਵੀ ਤੁਸੀਂ ਉੱਥੇ ਰਹੋ ਜੀ ਪਰੇ, ਆਪਣੇ ਫੈਸਲੇ ਕਰਦੇ ਰਹੋ ਆਪੇ, ਵੋਟਾਂ ਪਾਟਾਂ ਪਾ ਲਓ, ਚਾਹੇ ਲੜਾਈ ਕਰਕੇ ਕਰ ਲਓ, ਜਿਵੇਂ ਮਰਜ਼ੀ ਕਰ ਲਓ, ਸਿਆਣਪ ਨਾਲ ਕਰ ਲਓ, ਚਾਹੇ ਮੂਰਖਤਾ ਨਾਲ ਕਰ ਲਓ। ਫੈਸਲੇ ਸਿਆਣਪ ਨਾਲ ਵੀ ਹੋ ਜਾਂਦੇ ਨੇ, ਮੂਰਖਤਾ ਨਾਲ ਵੀ ਹੋ ਜਾਂਦੇ ਨੇ। ਰਸ਼ੀਆ ਟੁੱਟ ਗਿਆ, ਇੱਕ ਵੀ ਆਦਮੀ ਨਹੀਂ ਮਰਿਆ। ਬੰਗਲਾਦੇਸ਼ ਅੱਡ ਹੋਇਆ, ਲੱਖਾਂ ਆਦਮੀ ਮਰ ਗਏ। ਅੱਡ ਤਾਂ ਫਿਰ ਵੀ ਹੋ ਗਿਆ ਨਾ। ਇੰਨੇ ਆਦਮੀ ਮਾਰੇ, ਕਿਉਂ ਮਾਰੇ? ਹਿੰਦੁਸਤਾਨ ਡਿਵਾਈਡ ਹੋਇਆ, ਲੱਖਾਂ ਆਦਮੀ ਮਾਰਤੇ। ਉਹ ਸਿਆਣੇ ਸੀ, ਅੱਡ ਹੋ ਗਏ, ਇੱਕ ਵੀ ਬੰਦਾ ਨਹੀਂ ਮਾਰਿਆ। ਅੱਡ ਤਾਂ ਉਹ ਵੀ ਹੋ ਗਏ ਨਾ।
ਅਕਲ ਵਾਲੇ ਕੌਣ ਹੋਏ ਫਿਰ? ਜਿਹੜੇ ਨੁਕਸਾਨ ਕਰਕੇ ਅੱਗਾਂ ਲਾ ਕੇ ਫੂਕ ਕੇ ਬੰਦੇ ਮਾਰ ਕੇ ਅੱਡ ਹੋਏ, ਉਹ ਚੰਗੇ ਹੋਏ। ਹੁਣ ਗਾਹਾਂ ਨੂੰ ਦੁਸ਼ਮਣ ਬਣੇ ਬੈਠੇ ਨੇ, ਉਹ ਚੰਗੇ ਹੋਏ ਕਿ ਜਿਹੜੇ ਕਹਿੰਦੇ ਹੱਸਦੇ ਹੱਸਦੇ ਸੱਜਣ ਛੋਡੀਏ ਫੇਰ ਮਿਲਣ ਕੀ ਆਸ। ਸਿਆਣੇ ਉਹ ਨੇ ਕਿ ਹੱਸਦੇ ਸੱਜਣ ਛੋਡੀਏ, ਸੱਜਣਾਂ ਨੂੰ ਹੱਸਦਿਆਂ ਨੂੰ ਛੱਡ ਦਈਏ ਵੀ ਹੁਣ ਭਾਈ ਆਪਣੀ ਨਿਭਣੀ ਨਹੀਂ, ਹੁਣ ਆਪਾਂ ਅੱਡ ਅੱਡ ਹੋ ਜਾਈਏ, ਇਹ ਤੋਂ ਜ਼ਿਆਦਾ ਨਾ ਖਰਾਬਾ ਹੋ ਜਾ ਕੰਮ, ਤਾਂ ਦੁਬਾਰਾ ਮਿਲਣ ਦੀ ਆਸ ਵੀ ਹੁੰਦੀ ਹੈ ਜੇ ਹੱਸਦੇ ਛੱਡ ਦਈਏ। ਇਹ ਸੀ ਸਿਆਣਪ। ਇਹਨਾਂ ਨੂੰ ਕੌਣ ਸਮਝਾਵੇ, ਇਹ ਤਾਂ ਆਪੇ ਬਹੁਤ ਪੜ੍ਹੇ ਹੋਏ ਨੇ। ਹਾਂਜੀ,
ਸੰਕਟੀ ਨਿਵਾਰਨੀ ਅਧਮ ਉਧਾਰਨੀ।
ਇਹ ਸੰਕਟ ਨੇ, ਸੰਕਟ ਦੀ ਗੱਲ ਚੱਲੀ ਸੀ, ਹੁਣ ਸੰਕਟ ਸਾਰੇ ਹੀ ਨੇ। ਸੰਕਟ ਲੈ ਕੇ ਤੁਰ ਤੇ ਤੁਰ ਆਪਾਂ ਡਿਸਕਸ ਕਰ ਲਿਆ। ਘਰਾਂ 'ਚ ਵੀ ਸੰਕਟ ਨੇ, ਇੱਥੇ ਤਾਂ ਘਰ ਵਾਲੀ ਦਾ ਘਰ ਵਾਲੇ ਦਾ ਸੰਕਟ ਖੜਾ ਹੋ ਗਿਆ। ਇੰਨਾ ਸਿਆਣਾ ਹੈਗਾ ਹੁਣ ਆਦਮੀ ਹੋ ਗਿਆ। ਆਦਮੀ ਔਰ ਔਰਤ ਇੰਨੇ ਜ਼ਿਆਦਾ ਸਿਆਣੇ ਹੋ ਗਏ ਨਾ, ਓਵਰ ਕਲੇਵਰ ਹੋ ਗਏ, ਦੋਹਾਂ ਦੀ ਨਹੀਂ ਬਣਦੀ। ਬਸ ਇਹ ਹੱਦ ਹੈ ਕਲੇਵਰਟੀ ਇਹਦੀ, ਇਹ ਤੋਂ ਗਾਹਾਂ ਮੌਤ ਹੈ, ਹੋਰ ਕੁਝ ਨਹੀਂ ਹੈ। ਜਦੋਂ ਆਦਮੀ ਔਰਤ ਦੀ ਖਟਪਟ ਹੋ ਜਾਏ ਤਾਂ ਅੱਗੇ ਮੌਤ ਹੈ, ਹੋਰ ਕੁਝ ਨਹੀਂ ਹੁੰਦਾ। ਇਹ ਦੋ ਅੱਗੇ ਸਮਾਪਤੀ ਹੈ। ਇਹ ਦੋ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਦਾ ਬਾਰ-ਬਾਰ ਗੱਲ ਗੁਰਮਤਿ ਵਿੱਚ ਜ਼ਿਕਰ ਹੈ। ਇਹ ਰਿਸ਼ਤਾ ਗੁਰਮੁਖ ਦਾ ਪਰਮੇਸ਼ਰ ਨਾਲ ਹੈ, ਇਹ ਗੁਰਮੁਖ ਦਾ ਪਰਮੇਸ਼ਰ ਨਾਲ ਰਿਸ਼ਤਾ ਹੈ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ, ਖਸਮ ਪਰਮੇਸ਼ਰ ਨੂੰ ਕਿਹਾ ਹੋਇਆ।
ਵਣਜਾਰਿਆ।
ਜੇ ਖਸਮ ਵਾਲਾ ਰਿਸ਼ਤੇ 'ਚ ਵੀ ਖਟਾਸ ਪੈਦਾ ਹੋ ਗਈ ਨਾ, ਦ્વੈਤ ਪੈਦਾ ਹੋ ਗਈ, ਫਿਰ ਮੌਤ ਹੈ, ਮੌਤ ਹੈ, ਫਿਰ ਕੁਝ ਵੀ ਨਹੀਂ। ਇਹ ਕਹਿੰਦੇ ਨੇ ਪੜ੍ਹ ਲੈ ਕੇ, ਮੈਂ ਕਹਿੰਦਾ ਇਹ ਬੇਅਕਲ ਹੋ ਗਏ। ਬੇਅਕਲੀ ਦੀ ਅਖਤੀਮ ਤੇ ਪਹੁੰਚ ਗਈ ਇਸ ਵਕਤ ਸੰਸਾਰ। ਐਦੋਂ ਵੱਡੀ ਬੇਅਕਲੀ ਕਿਤੇ ਨਹੀਂ ਹੋਣੀ। ਇਹ ਅਕਲ ਵਾਲੇ ਨਹੀਂ ਹੋਏ, ਬੇਅਕਲ ਹੋ ਗਏ ਸਾਰੇ। ਅਕਲ ਖਾਨਿਆਂ ਚਲੀ ਗਈ ਸਭ ਦੀ। ਅਕਲ ਵਾਲਾ ਘਰੇ, ਇਹਨਾਂ ਨੂੰ ਅਕਲ ਦਾ ਪਤਾ ਹੀ ਨਹੀਂ ਅਕਲ ਕੀ ਹੁੰਦੀ ਹੈ। ਜਿੱਥੇ ਵਾਦ ਵਿਵਾਦ ਹੈ ਉੱਥੇ ਅਕਲ ਹੁੰਦੀ ਹੋਈ ਨਹੀਂ। ਅਕਲ ਗਵਾਈ ਹੈ, ਬਾਦ ਅਕਲੀਏ ਨਾ ਆਖੀਏ। ਤੇ ਸਾਰੇ ਜਿਹੜੇ ਘਰ 'ਚ ਵਾਦ ਵਿਵਾਦ ਹੈ, ਜਿਹੜੀ ਔਰਤ ਆਦਮੀ ਨਾਲ ਵਿਵਾਦ ਕਰਦੀ ਹੈ, ਕਹਿੰਦੇ ਕਿ ਖਸਮ ਹੈ ਨਾ ਜਿਹੜਾ, ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਇਹ ਕਹਿੰਦੇ ਨਹੀਂ ਆਦਮੀ ਔਰਤ ਬਰਾਬਰ ਨੇ ਗੁਰਬਾਣੀ 'ਚ। ਉਹ ਗੁਰਬਾਣੀ ਕੁਝ ਹੋਰ ਕਹਿੰਦੀ ਹੈ, ਇਹਨਾਂ ਦੀ ਬੁੱਧੀ ਭ੍ਰਸ਼ਟ ਹੋਈ ਹੋਈ ਹੈ। ਵਿਦਵਾਨ ਨੇ ਨਾ, ਬੁੱਧੀ ਤਾਂ ਇਹਨਾਂ ਦੀ ਭ੍ਰਸ਼ਟ ਹੈ। ਗੁਰਬਾਣੀ ਦੇ ਆਪਣੇ ਮੁਤਾਬਕ ਅਰਥ ਕਰਦੇ ਨੇ। ਹਾਂ ਬਈ, ਗੁਰਬਾਣੀ ਵੀ ਇਹ ਕਹਿੰਦੀ ਹੈ ਜੋ ਅਸੀਂ ਕਰਦੇ ਹਾਂ। ਗੁਰਬਾਣੀ ਕੋਈ ਨਹੀਂ ਕਹਿੰਦੀ ਇਹ ਗੱਲ।
ਗੁਰਬਾਣੀ ਕਹਿੰਦੀ ਖਸਮੇ ਕਰੇ ਬਰਾਬਰੀ ਫਿਰ ਗੈਰ ਤੰਤਰ ਪਾਏ। ਉੱਥੇ ਸਿੱਟ ਦੂਗਾ ਜਿੱਥੋਂ ਨਰਕ ਦੇ ਵਿੱਚ ਸਿੱਟ ਦੂਗਾ ਚੱਕ ਕੇ। ਇਹ ਕਹਿੰਦੀ ਹੈ, ਕਦੋਂ ਕਹਿੰਦੀ ਹੈ ਬਰਾਬਰੀ ਹੈ? ਬਰਾਬਰੀ ਕਦੋਂ ਕਹਿੰਦੀ ਹੈ? ਉਹ ਤਾਂ ਕਹਿੰਦੀ ਹੈ ਜੇ ਕਰਿਆ ਬਰਾਬਰੀ, ਜੇ ਸੋਚਿਆ ਖਸਮ ਦੀ ਬਰਾਬਰੀ ਕਰਨੀ ਤਾਂ ਨਰਕ ਦੇ ਵਿੱਚ ਚਲੀ ਜਾਏਗੀ ਇੱਕਦਮ। ਤੇ ਇਦੋਂ ਵੱਡੀ ਤਾਂ ਕੋਈ ਸਜ਼ਾ ਹੀ ਨਹੀਂ ਹੈ ਫਿਰ, ਇਦੋਂ ਵੱਡੀ ਤਾਂ ਕੋਈ ਸਜ਼ਾ ਨਹੀਂ ਹੈ। ਨਰਕ ਬਣ ਜੂਗਾ ਸੰਸਾਰ, ਨਰਕ ਬਣਿਆ ਹੋਇਆ ਤਾਂ ਹੀ ਹੈ। ਸੋਚ ਇਹਨਾਂ ਦੀ ਨਰਕ ਵਾਲੀ ਹੈ ਸਾਰਿਆਂ ਦੀ। ਸੰਸਾਰ ਇਸ ਵਕਤ ਨਰਕ ਹੈ। ਇਹ ਤੋਂ ਬੜਾ ਨਰਕ ਹੋਰ ਕੀ ਹੁੰਦਾ? ਇਹ ਤੋਂ ਬੜਾ ਨਰਕ ਕੀ ਹੁੰਦਾ? ਆਦਮੀ ਆਦਮੀ ਦੇ ਖੂਨ ਦਾ ਪਿਆਸਾ ਹੈ, ਅੱਤਵਾਦ ਹੈ। ਮਰਦੇ ਕੌਣ ਨੇ? ਗਰੀਬ। ਐਵੇਂ ਬੰਬ ਰੱਖ ਦੇਣਾ, ਮਾਰ ਦੇਣਾ। ਇਹ ਤੋਂ ਬੜਾ ਅਪਰਾਧ ਕੀ ਹੋਊ? ਵੱਡੇ ਵੱਡੇ ਅਪਰਾਧ ਕਰਨ ਲੱਗੇ ਆਦਮੀ ਸੋਚਦਾ ਨਹੀਂ ਮੈਂ ਕੀ ਕਰ ਰਿਹਾ। ਵੱਡੇ ਵੱਡੇ ਅਪਰਾਧ ਸਰਕਾਰ ਵੀ ਕਰ ਦਿੰਦੀ ਹੈ। ਉਹਨਾਂ ਦੇ ਡਰੋਨ ਨਾਲ ਹਮਲੇ ਹੁੰਦੇ ਨੇ, ਦੂਜੇ ਮਰ ਜਾਂਦੇ ਨੇ। ਵਿੱਚ ਰਹਿੰਦੇ ਨੇ ਉਹ ਵੀ ਕੀ ਕਰਨ, ਦੂਜੇ ਮਰ ਜਾਂਦੇ ਨੇ। ਪਰ ਇਹਦੀ ਜੜ ਕੀ ਹੈ, ਮੁੱਕੂ ਕਿਵੇਂ ਲੜਾਈ ਹੈ, ਸਵਾਲ ਤਾਂ ਇਹ ਹੈ। ਉਹੀ ਗੱਲ ਫਿਰ ਉੱਥੇ ਹੀ ਆ ਗਈ। ਬੇਅਕਲੀ ਨੂੰ ਅਕਲ ਤੇ ਲਾਤਾ ਸੀ, ਧਰਮ ਦੀ ਹਾਨੀ ਕਰਨੀ ਚਾਹੁੰਦੇ ਹਾਂ ਅਸੀਂ, ਬੇਸ਼ਰਮੀ ਨੂੰ ਉੱਪਰ ਲਿਆਉਣਾ ਚਾਹੁੰਦੇ ਹਾਂ ਅਸੀਂ। ਜਿਹੜੀਆਂ ਗੱਲਾਂ ਦੇ ਧਰਮ ਖਿਲਾਫ ਹੈ, ਸੱਚ ਧਰਮ, ਉਹਨਾਂ ਨੂੰ ਅਸੀਂ ਉਹਨਾਂ ਧਰਮ ਨੂੰ ਦਬਾਉਣਾ ਚਾਹੁੰਦੇ ਹਾਂ, ਮਨਮਰਜ਼ੀ ਨੂੰ ਉੱਪਰ ਲਿਆਉਣਾ ਚਾਹੁੰਦੇ ਹਾਂ। ਜਦੋਂ ਧਰਮ ਤੇ ਮਨਮਰਜ਼ੀ ਹਾਵੀ ਹੁੰਦੀ ਹੈ, ਇਹੀ ਕੁਝ ਹੋ ਜਾਂਦਾ। ਬੜੇ ਬੜੇ ਬੰਬ ਤਾਂ ਅਸੀਂ ਪਹਿਲਾਂ ਬਣਾਏ ਹੋਏ ਨੇ, ਆਪਣੀ ਮੌਤ ਤਾਂ ਤਿਆਰ ਪਹਿਲਾਂ ਹੀ ਕਰ ਲਈ ਇਹਨਾਂ ਅਕਲਮੰਦਾਂ ਨੇ। ਸਾਰੇ ਸੰਸਾਰ ਦੀ ਕਈ ਵਾਰ ਮੌਤ ਹੋ ਸਕਦੀ ਹੈ ਜਿੰਨਾ ਕੋਲ ਸਾਡੇ ਕੋਲ ਸਮਾਨ ਹੈ। ਇਹ ਅਸੀਂ ਪਹਿਲਾਂ ਪੈਦਾ ਕਰ ਲਿਆ, ਵੱਡੀ ਅਕਲ ਦਾ ਨਤੀਜਾ ਸਾਡਾ ਇਹ ਹੈ। ਇੱਥੋਂ ਹੀ ਪਤਾ ਲੱਗਦਾ ਅਕਲਮੰਦਾਂ ਦਾ ਇਹਨਾਂ ਦਾ ਕਿੰਨਾ ਵਿਸ਼ਵਾਸ ਹੈ ਸਾਨੂੰ ਇੱਕ ਦੂਏ ਤੇ।
ਸੰਕਟ ਨਿਵਾਰਨੀ ਅਧਮ ਉਧਾਰਨੀ।
ਸੰਕਟ ਨਿਵਾਰਨੀ ਕੌਣ ਕੀ ਹੈ? ਸਾਰੇ ਸੰਕਟ ਨੂੰ ਨਿਵਾਰਨ ਕੀ ਕਰ ਸਕਦੀ ਹੈ? ਗੁਰਮਤਿ ਕਰ ਸਕਦੀ ਹੈ। ਐਵੇਂ ਨਹੀਂ ਟਾਈਮ ਲਾਇਆ ਇਹਨਾਂ। ਇਹ ਸੰਕਟ ਜੇ ਕਹਿੰਦੇ ਵੀ ਨਾ, ਇਹ UNO ਦੀ ਇਹ ਡਿਮਾਂਡ ਵੀ ਹੈ ਵੀ ਇਹ ਜਿਹੜਾ ਮੱਤ ਹੈ ਨਾ ਗੁਰੂ ਨਾਨਕ ਦੀ, ਜਿਹਦੀ ਸਮਝ ਆ ਜਾਏ ਸੰਕਟ ਨਿਵਾਰਨ ਹੋ ਸਕਦਾ।
ਇਹ ਤੇ ਬਿਨਾਂ ਇਲਾਜ ਨਹੀਂ ਹੈ, ਨਹੀਂ ਤਾਂ ਖਤਮ ਤਾਂ ਹੈ ਉਹ ਤਾਂ ਕੋਈ ਰੌਲਾ ਹੀ ਨਹੀਂ ਹੈ। ਖਤਮ ਦੇ ਵਿੱਚ ਕੋਈ ਸ਼ੰਕਾ ਨਹੀਂ ਹੈ। ਜੇ ਚੱਲਦਾ ਐਵੇਂ ਰਿਹਾ, ਵਰਲਡ ਵਾਰ ਹੋਊਗੀ, ਐਟੋਮਿਕ ਜੰਗ ਹੋਊਗੀ, ਇਹਨੂੰ ਕੋਈ ਰੋਕ ਨਹੀਂ ਸਕਦਾ। ਇਹਨਾਂ ਨੇ ਕੀ ਰੋਕਣੀ ਹੈ? ਇਹਨਾਂ ਨੇ ਕੀ ਰੋਕਣੀ? ਇਹਨਾਂ ਨੂੰ ਇੰਨੀ ਅਕਲ ਨਹੀਂ ਰੋਕਣ ਵਾਲਿਆਂ ਨੂੰ। ਜਿੱਥੇ ਖੁਦਗਰਜ਼ੀ ਉੱਥੇ ਅਕਲ ਦਾ ਕੀ ਕੰਮ? ਜਿੱਥੇ ਸਵਾਰਥ ਉੱਥੇ ਅਕਲ ਦਾ ਕੀ ਕੰਮ? ਅਕਲ ਤਾਂ ਪਰਮਾਰਥ 'ਚ ਆ ਕੇ ਪੈਦਾ ਹੁੰਦੀ ਹੈ। ਅਕਲ ਨੂੰ ਨਵਾਂ ਪੱਤਾ ਫੁੱਟਦਾ ਜਦੋਂ ਅੰਦਰ ਪਰਮਾਰਥ ਪੈਦਾ ਹੁੰਦਾ ਹੈ, ਸਵਾਰਥ ਛੱਡ ਕੇ ਤਾਂ ਨਵਾਂ ਪੱਤਾ ਫੁੱਟਦਾ। ਪੱਤਾ ਹੀ ਤਾਂ ਫੁੱਟਦਾ, ਪਹਿਲਾ ਪੱਤਾ ਫੁੱਟਦਾ ਸਵਾਰਥ ਛੱਡ ਕੇ ਪਰਮਾਰਥ ਪੈਦਾ ਹੁੰਦਾ ਅੰਦਰ। ਇਹ ਪਰਮਾਰਥ ਵਾਲਿਆਂ ਦੀ ਲਿਖੀ ਹੋਈ ਹੈ ਸਾਰੀ ਗੁਰਬਾਣੀ, ਜਿਹਨਾਂ ਨੂੰ ਮੱਥੇ ਟੇਕਦੇ ਨੇ ਮਹਾਨ ਸੰਤ ਕਹਿ ਕੇ। ਕਿਹੜਾ ਨਹੀਂ ਕਹਿੰਦਾ ਇਹਨਾਂ ਚੋਂ ਬੜੇ ਬੜੇ ਲੀਡਰ, ਕਿਹੜਾ ਨਹੀਂ ਕਹਿੰਦਾ ਕਬੀਰ ਨੂੰ ਮਹਾਨ, ਕਿਹੜਾ ਨਹੀਂ ਕਰਦਾ ਕਬੀਰ ਦੀ ਇੱਜ਼ਤ? ਕਿਉਂ ਕਰਦੇ ਨੇ? ਕਬੀਰ ਕੋਲ ਕੀ ਸੀ, ਰਵਿਦਾਸ ਕੋਲ ਕੀ ਸੀ, ਕੀ ਸੀ ਉਹਨਾਂ ਦੇ ਕੋਲ? ਸਵਾਏ ਅਕਲ ਤੇ ਕੀ ਸੀ ਉਹਨਾਂ ਦੇ ਕੋਲ, ਹੋਰ ਦੱਸਣ ਕੀ ਸੀ? ਸਵਾਏ ਤਿਆਗ ਤੇ ਹੋਰ ਕੀ ਸੀ ਉਹਨਾਂ ਕੋਲ? ਪ੍ਰਾਣੀ ਕਿਆ ਤੇਰਾ ਕਿਆ ਮੇਰਾ ਜੈਸੇ ਤਰਵਰ ਪੰਖ।
ਬਸੇਰਾ।
ਜੇ ਇਹੀ ਗੱਲ ਮੰਨ ਲੈਣ ਆਪੇ ਛੁੱਟ ਜਾਏ ਸਭ ਕੁਝ। ਇੱਕੋ ਹੀ ਗੱਲ ਨਾਲ ਸਭ ਕੁਝ ਛੁੱਟ ਜਾਏ, ਸਭ ਪਿੱਛੇ ਆ ਜਾਣ ਵੀ ਭਾਈ ਰਾਜੀ ਨੇ ਕਰਨਾ ਕਰੋ, ਰਲ ਕੇ ਕਰੋ, ਸਭ ਪਿੱਛੇ ਹਟ ਜਾਣ। ਕੀ ਲੈਣਾ ਇਸ ਰਾਜ ਤੇ? ਆਰਾਮ ਨਾ ਕਰਨ, ਚਿੰਤਾ ਜ਼ਰੂਰ 24 ਘੰਟੇ ਦੀ ਰੱਖਣੀ, ਰਾਤ ਨੂੰ ਨੀਂਦ ਨਹੀਂ ਆਉਂਦੀ। ਇੱਕੋ ਹੀ ਗੱਲ ਦੇ ਵਿੱਚ ਕਿਆ ਤੇਰਾ ਕਿਆ ਮੇਰਾ ਜੈਸੇ ਤਰਵਰ ਪੰਖ। ਇਹ ਤਾਂ ਇੱਕ ਦਰਖਤ ਤੇ ਜਿਵੇਂ ਜਾਨਵਰ ਹੈ, ਕਿੰਨੇ ਦਿਨ ਦਾ ਉਹਦੀ ਉਮਰ ਹੈ? ਐ ਬੈਠੇ ਆ ਬਿਰਖੇ ਹੇਠ ਸਭ ਜਾਂਦੇ ਇਕੱਠੇ, ਕੁਝ ਤੱਤੇ ਕੁਝ ਬੋਲਣ ਮਿੱਠੇ, ਅਸਤ ਅਤੋਦ ਸਭੇ ਉੱਠ ਜਾਣਾ ਜਿਉਂ ਜਿਉਂ ਉਹਦ ਬਿਹਾਣੀ। ਸਾਰੇ ਚਲੇ ਜਾਂਦੇ ਨੇ, ਤੁਸੀਂ ਚਲੇ ਜਾਣਾ, ਕਿਹੜੇ ਪਾਸੇ ਤੁਸੀਂ ਲੱਗੇ ਹੋਏ?
ਅਦਮ ਉਧਾਰਨੀ
ਬਾਅਦ ਵਿੱਚ ਫਸੇ ਨੇ ਸਾਰੇ।
ਤੇਜ ਪਕੜਖਣੀ ਤੁੰਦ ਤਵੇ।
ਅਦਮ ਉਦਾਹਰਣੀ ਕਿਵੇਂ ਹੈ? ਤੇਜ ਪ੍ਰਕਰਖਣਾ ਅਕਲ ਦੇ ਰਹੀ ਹੈ ਸਾਰਿਆਂ ਨੂੰ ਗਿਆਨ ਵੀ ਬਾਜੋ ਜੇ ਬਚ ਹੁੰਦਾ ਨਹੀਂ ਬਾਰੇ ਜਾਓਗੇ।
ਤੇਜ ਪ੍ਰਕਰਖਣੀ
ਤੇਜ ਅਕਲ ਹੁੰਦੀ ਹੈ, ਅਕਲ ਪ੍ਰਚੰਡ ਗਿਆਨ ਦੇਣਾ। ਇਹ ਪ੍ਰਕਰਖਣਾ ਜਿਵੇਂ ਸੂਰਜ ਤੇਜ ਦੇ ਰਿਹਾ ਸਾਨੂੰ ਤਾਂ ਦਿਨ ਚੜ੍ਹਦਾ। ਸੂਰਜ ਕੀ ਦੇ ਰਿਹਾ?
ਤੁੰਦ ਤਵੇ।
ਤੇਜ ਦੇ ਰਿਹਾ ਸਾਨੂੰ, ਲਾਈਟ ਦੇ ਰਿਹਾ। ਪਰ ਕਰਖਣ ਹੁੰਦਾ ਆਪ ਤੋਂ ਦੂਰ ਨੂੰ ਸੁੱਟਣਾ, ਕਿਸੇ ਚੀਜ਼ ਨੂੰ ਫੈਂਕਣਾ।
ਪ੍ਰਕਰਖਣ ਪ੍ਰਹਾਰ ਕਰਨਾ, ਜਿਵੇਂ ਤੀਰ ਹੈ ਅਸੀਂ ਛੱਡਦੇ ਹਾਂ ਦੂਰ ਨੂੰ ਜਾਂਦਾ, ਪ੍ਰਹਾਰ ਕਰਨਾ, ਪ੍ਰਕਰਖਣ ਕਰਨਾ, ਆਪ ਤੋਂ ਦੂਰ ਨੂੰ ਸੁੱਟਣਾ ਕਿਸੇ ਚੀਜ਼, ਆਪਣੇ ਗਿਆਨ ਨੂੰ ਵੰਡਣਾ, ਲੋਕਾਂ ਨੂੰ ਰੋਸ਼ਨ ਕਰਨਾ, ਸਾਰਿਆਂ ਦੇ ਹਿਰਦਿਆਂ ਨੂੰ, ਇਹ ਪ੍ਰਕਰਖਣ।
ਤੁੰਦ ਤਵੇ।
ਤੁੰਦ ਤਵੇ। ਔਰ ਜਿਹੜਾ ਤੇਰਾ ਤੇਜ ਹੈ ਨਾ, ਬਹੁਤ ਹੀ ਸ਼ਕਤੀਸ਼ਾਲੀ ਤੇਜ ਹੈ ਤੇਰਾ। ਤੇਰਾ ਜਿਹੜਾ ਪ੍ਰਚੰਡ ਗਿਆਨ ਹੈ ਨਾ, ਬਹੁਤ ਸ਼ਕਤੀਸ਼ਾਲੀ ਹੈ। ਇਹ ਨਹੀਂ ਹੈਗਾ ਬਈ ਇੱਧਰ ਨੂੰ ਚੜ੍ਹਦਾ ਨਹੀਂ ਪਾਣੀ ਤੇਰਾ, ਕੋਈ ਗਿਆਨ ਜ਼ਿਆਦਾ ਕਿਸੇ ਕੋਲ, ਇੱਧਰ ਇਹਦਾ ਅਸਰ ਨਹੀਂ ਹੁੰਦਾ। ਤੇਰਾ ਗਿਆਨ ਐਡਾ, ਤੇਰੇ ਕੋਲ ਐਡੀ ਵੱਡੀ ਲਾਈਟ ਆ, ਸਾਰਿਆਂ ਨੂੰ ਰੋਸ਼ਨ ਕਰ ਰਿਹਾ। ਕੋਈ ਵੱਧ ਗਿਆਨ ਵਾਲਾ ਨਹੀਂ ਬਾਹਰ ਹੈਗਾ ਵੀ ਜੋ ਉੱਥੋਂ ਮੁੜ ਆਉਂਦੀ ਹੈ ਲਾਈਟ ਪਿੱਛੇ ਨੂੰ।
ਦੁਖ ਦੋਖ ਦਹੰਤੀ ਜਵਾਲ ਜਯੰਤੀ ਆ।
ਦੁੱਖ ਦੋਖ ਦੇ ਹੰਤੀ, ਦੁੱਖ ਦੋਖ ਨੇ ਜਿਹੜੇ ਲੋਕਾਂ ਦੇ, ਸਾਡੇ ਸੰਸਾਰੀਆਂ ਦੇ ਦੁੱਖ ਦੋਖ ਹੋਣੇ ਨੇ, ਸਾਡੇ ਕੋਲ ਕੀ ਹੈ, ਉਹ ਬੜੇ ਮੇਰੇ ਸਾਡੇ ਕੋਲ। ਅਸੀਂ ਜਿੰਨੇ ਸੁੱਖ ਪੈਦਾ ਕਰਦੇ ਉਹਦੇ ਵੀ ਦੁੱਖ ਨੇ, ਉਹ ਉੱਤੋਂ ਉੱਤੋਂ ਸੁੱਖ ਲੱਗਦੇ ਨੇ, ਸਭ ਦੁੱਖ ਪੈਦਾ ਕੀਤੇ ਨੇ ਅਸੀਂ।
ਦੁਖ ਦੋਖ ਦਹੰਤੀ।
ਸੁੱਖ ਪੈਦਾ ਹੀ ਨਹੀਂ ਕਰ ਸਕਦਾ, ਸੁੱਖ ਤਾਂ ਪਰਮੇਸ਼ਰ ਪੈਦਾ ਕਰਦਾ। ਆਦਮੀ ਦੁੱਖ ਪੈਦਾ ਕਰੂਗਾ, ਸੁੱਖ ਨਹੀਂ ਪੈਦਾ ਕਰ ਸਕਦਾ। ਜਿੰਨਾ ਜਿੱਥੇ ਹੀ ਪੈਦਾ ਕੀਤਾ ਡਿਵੈਲਪਮੈਂਟ, ਦੁੱਖ ਪੈਦਾ ਕੀਤੇ। ਸਾਬਤ ਕਰੇ ਵੀ ਸੁੱਖ ਹੈ, ਕੋਈ ਆਦਮੀ ਸਾਬਤ ਕਰੇ। ਹਾਂ, ਪਤਾ ਪਿੱਛੋਂ ਲੱਗਦਾ ਵੀ ਦੁੱਖ ਹੈ, ਪਹਿਲਾਂ ਸੁੱਖ ਲੱਗਦਾ ਹੁੰਦਾ, ਪਿੱਛੋਂ ਪਤਾ ਲੱਗਦਾ ਦੁੱਖ ਹੈ। ਕੋਈ ਫਲ ਦੁੱਖ ਦਾ ਲੱਗਦਾ, ਬੂਟਾ ਪਹਿਲਾਂ ਲੱਗਦਾ ਵੀ ਸੁੱਖ ਦਊਗਾ ਇਹ। ਨਿਆਣੇ ਨੇ ਹੁਣ ਛੋਟੇ ਛੋਟੇ ਐਂ ਲੱਗਦੇ ਨੇ ਸੁੱਖ ਦੇਣਗੇ, ਬੜੇ ਹੋ ਕੇ ਕੀ ਕਰਨਗੇ ਕੀ ਨਹੀਂ ਕਰਨਗੇ, ਫਿਰ ਕਹਿੰਦਾ ਵੀ ਦੁਖੀ ਕਰਤਾ,
ਔਲਾਦ ਨੇ ਦੁਖੀ ਕਰ।
ਔਲਾਦ ਨੇ ਦੁਖੀ ਕਰਤੇ। ਉਹੀ ਗੱਲ ਹੈ ਨਾ, ਫਿਰ ਨਿਆਣੇ ਚੰਗੇ ਲੱਗਦੇ ਨੇ, ਜਦੋਂ ਆਪਣੀ ਮਰਜ਼ੀ ਕਰਨ ਲੱਗਦੇ ਨੇ ਫਿਰ ਦੁਖੀ। ਇਹ ਆਪਣੀ ਮਰਜ਼ੀ ਦੁਖੀ ਕਰਦੀ ਹੈ ਆਪ ਨੂੰ ਵੀ ਦੂਏ ਨੂੰ ਵੀ, ਆਪ ਨੂੰ ਬਾਅਦ ਚ ਕਰਦੀ ਹੈ, ਦੂਏ ਪਰਮੇਸ਼ਰ ਨੂੰ ਅਸੀਂ ਦੁਖੀ ਕਰ ਰਹੇ ਹਾਂ। ਆਪਣੀ ਮਰਜ਼ੀ ਸਾਡੀ ਉਹਨੂੰ ਦੁਖੀ ਕਰ ਰਹੀ ਹੈ। ਖਸਮੇ ਕਰੇ
ਬਰਾਬਰੀ।
ਬਰਾਬਰੀ।
ਬਰਾਬਰੀ ਕੀ ਹੈ? ਉਹ ਜੋ ਚਾਹੁੰਦਾ ਅਸੀਂ ਹੋਰ ਚਾਹੁੰਦੇ ਉਹਦੇ ਵਿਰੁੱਧ, ਇਹ ਬਰਾਬਰੀ ਹੈ। ਉਹ ਚਾਹੁੰਦਾ ਹੈ, ਅਸੀਂ ਚਾਹੁੰਦੇ ਹਾਂ, ਬਰਾਬਰੀ ਹੋਈ ਹੈ। ਸਾਡੀ ਇੱਛਾ ਜੇ ਉਹਦੇ ਅਨੁਸਾਰ ਇੱਛਾ ਦੇ ਨਹੀਂ ਹੈ, ਉਹਦੀ ਬਰਾਬਰੀ ਹੈ। ਔਰਤ ਦੀ ਇੱਛਾ ਜੇ ਆਦਮੀ ਦੀ ਇੱਛਾ ਦੇ ਖਿਲਾਫ ਹੈ, ਬਰਾਬਰੀ ਹੈ।
ਪਰ ਆਦਮੀ ਤੇ ਇੱਕ ਬੈਨ ਨਾਲ ਮਰਜ਼ੀ ਆਪਣੀ ਆਦਮੀ ਵੀ ਨਹੀਂ ਕਰ ਸਕਦਾ। ਜੇ ਆਦਮੀ ਮਰਜ਼ੀ ਕਰਦਾ, ਉਹ ਪਰਮੇਸ਼ਰ ਤੋਂ ਭੁੱਲਿਆ ਹੋਇਆ, ਉਹ ਆਪਣੇ ਖਸਮ ਨਾਲ ਨਹੀਂ ਜੁੜਿਆ ਹੋਇਆ। ਆਦਮੀ ਆਪਣੇ ਖਸਮ ਦੇ ਅਨੁਸਾਰ ਚੱਲੇ, ਔਰਤ ਆਪਣੇ ਖਸਮ ਦੇ ਅਨੁਸਾਰ ਚੱਲੇ, ਫਿਰ ਇੱਕੋ ਖਸਮ ਦੇ ਅਨੁਸਾਰ ਨੇ ਦੋਏ, ਇੱਕੋ ਖਸਮ ਦੇ ਅਨੁਸਾਰ ਨੇ ਦੋਏ। ਬਈ ਆਦਮੀ ਰੇਲਵੇ ਲਾਈਨ ਤੇ ਚੱਲ ਰਿਹਾ, ਔਰਤ ਪਿੱਛੇ ਪਿੱਛੇ ਚੱਲ ਰਹੀ ਹੈ, ਦੋ ਰੇਲਵੇ ਲਾਈਨ ਤੇ ਚੱਲ ਰਹੇ ਨੇ। ਗੁਰਮਤਿ ਤੇ ਜੇ ਆਦਮੀ ਚੱਲ ਰਿਹਾ, ਔਰਤ ਉਹਦੇ ਪਿੱਛੇ ਚੱਲ ਰਹੀ ਹੈ, ਦੋਏ ਗੁਰਮਤਿ ਤੇ ਹੀ ਚੱਲ ਰਹੇ ਨੇ। ਆਦਮੀ ਦੀ ਮਰਜ਼ੀ ਉੱਤੇ ਹੈ ਕਿੱਥੇ? ਜਿਹੜੇ ਵਿਦਵਾਨ ਕਹਿੰਦੇ ਨੇ ਉਹਦੀ ਮਰਜ਼ੀ ਵੀ ਚੱਲੂ, ਉਹਦੀ ਮਰਜ਼ੀ ਵੀ, ਉਹਦਾ ਝਗੜਾ ਪੈਦਾ ਕਰਨਾ, ਉਹਦਾ ਝਗੜਾ ਖੜਾ ਕਰਤਾ ਉਹਨਾਂ ਨੇ। ਆਪਣੀ ਮਰਜ਼ੀ ਦਾ ਸਾਰਾ ਝਗੜਾ ਹੀ ਹੈ। ਇਹ ਹੱਲ ਨਹੀਂ ਹੈ ਇਹਦਾ, ਇਹ ਹੱਲ ਨਹੀਂ ਹੈ ਝਗੜੇ ਦਾ। ਝਗੜੇ ਦਾ ਹੱਲ ਹੈ ਜਿਹੜਾ ਇਨਸਾਫ, ਹੱਕ ਇਨਸਾਫ ਵਾਲੀ ਮੱਤ ਤੇ ਦੋਏ ਚੱਲਣ। ਆਦਮੀ ਆਪਣੀ ਮਰਜ਼ੀ ਛੱਡੇ, ਔਰਤ ਦਾ ਤਾਂ ਮਰਜ਼ੀ ਤਾਂ ਕੰਮ ਹੀ ਨਹੀਂ ਹੈ। ਆਦਮੀ ਨੂੰ ਆਪਣੀ ਮਰਜ਼ੀ ਛੱਡਣੀ ਪਊਗੀ, ਨਹੀਂ ਕਲੇਸ਼। ਜੇ ਧਰਮ ਨਾਲ ਨਹੀਂ ਜੁੜਿਆ ਹੋਵੇ ਤਾਂ ਕਲੇਸ਼ ਹੈ, ਫਿਰ ਤਾਂ ਜਾਨਵਰ ਹੈ, ਫਿਰ ਜਾਨਵਰ ਹੈ। ਜਾਨਵਰ ਵੀ ਰੱਖਦੇ ਨੇ, ਜਾਨਵਰ ਧੱਕੇ ਨਾਲ, ਜ਼ੋਰ ਨਾਲ, ਜ਼ੁਲਮ ਨਾਲ ਰੱਖਦੇ ਨੇ ਕਾਬੂ 'ਚ। ਆਦਮੀ ਨੂੰ ਇਜਾਜ਼ਤ ਨਹੀਂ ਹੈ ਧੱਕੇ ਨਾਲ, ਜ਼ੋਰ ਨਾਲ, ਜ਼ੁਲਮ ਨਾਲ ਕਾਬੂ ਰੱਖਣਾ ਕਿਸੇ ਨੂੰ, ਆਪਣੇ ਪਿੱਛੇ ਲਾਉਣਾ। ਧਰਮ ਬਣਾਉਣਾ, ਚਾਹੇ ਧਰਮ ਬਣਾਉਣਾ ਹੋਵੇ, ਧਰਮ ਵੀ ਤਾਂ ਆਪਣੇ ਪਿੱਛੇ ਲਾਉਣਾ ਹੀ ਹੁੰਦਾ। ਗੁਰਮਤਿ ਇਜਾਜ਼ਤ ਨਹੀਂ ਦਿੰਦੀ ਐਸੇ ਧਰਮ ਦੀ ਜਿਹੜਾ ਦਹਿਸ਼ਤ ਨਾ ਫੈਲੇ, ਜਿਹਦੇ ਦਹਿਸ਼ਤ ਦੀ ਲੋੜ ਪਵੇ। ਸਮਝਾਉਣਾ, ਸਮਝਾ ਕੇ, ਦਹਿਸ਼ਤ ਨਹੀਂ। ਦਹਿਸ਼ਤ ਵਾਸਤੇ ਗੁਰਮਤਿ 'ਚ ਕੋਈ ਜਗ੍ਹਾ ਨਹੀਂ। ਸਾਡੇ ਜਿਹੜੇ ਸੀ ਨਾ ਅੱਤਵਾਦੀ, ਤਾਂ ਹੀ ਮਾਰੇ ਗਏ। ਕਿਉਂ ਮਾਰੇ ਗਏ? ਗੁਰਮਤਿ ਦਾ ਗਿਆਨ ਹੀ ਨਹੀਂ ਸੀ ਉਹਨਾਂ ਨੂੰ। ਉਹ ਤਾਂ ਕਹਿੰਦੇ ਜਿਹੜਾ ਸਾਡੀ ਗੱਲ ਨਹੀਂ ਮੰਨਦਾ ਗੋਲੀ ਮਾਰ ਦਿਓ। ਤੁਸੀਂ ਕਿਹਦੀ ਮੰਨਦੇ ਹੋ? ਸਵਾਲ ਹੈ ਤੁਸੀਂ ਕਿਹਦੀ ਮੰਨਦੇ ਹੋ? ਜੇ ਤੁਸੀਂ ਗੁਰੂ ਦੀ ਮੰਨੋ, ਜੇ ਸਿੱਖ ਸੀਗੇ ਤਾਂ ਗੁਰੂ ਦੀ ਮੰਨਦੇ ਨਾ ਉਹ, ਤੇ ਗੁਰੂ ਦੀ ਜੇ ਮੰਨਦੇ ਫਿਰ ਤਾਂ ਕਿਸੇ ਗੋਲੀ ਮਾਰ ਨਹੀਂ ਸਕਦੇ, ਫਿਰ ਤਾਂ ਆਪਣੀ ਬਣਾ ਹੀ ਨਹੀਂ ਸਕਦੇ। ਗੁਰਮਤਿ ਤੋਂ ਸੱਖਣੇ ਤੇ ਕੋਰੇ ਤੇ ਹੁਣ ਵੀ ਜਿਹੜੇ ਰੌਲਾ ਪਾਉਂਦੇ ਨੇ, ਗੁਰਮਤਿ ਤੋਂ ਕੋਰੇ ਨੇ, ਕੱਖ ਨਹੀਂ ਉਹਨਾਂ ਦੇ ਪੱਲੇ ਹੈ। ਔਰ ਉਹ ਕਾਮਯਾਬ ਨਹੀਂ ਹੋ ਸਕਣੇ। ਉਹਨਾਂ ਦੇ ਮਗਰ ਤਾਂ ਹੀ ਨਹੀਂ ਪਬਲਿਕ ਲੱਗਦੀ, ਤਾਂ ਹੀ ਨਹੀਂ ਉਹਨਾਂ ਨੂੰ ਕੋਈ ਵੋਟ ਦਿੰਦਾ। ਵੋਟ ਉਹਨਾਂ ਨੂੰ ਦਊ ਕਿਵੇਂ? ਮੂਰਖਾਂ ਨੂੰ ਨਹੀਂ ਕੋਈ ਵੋਟ ਦਿੰਦਾ ਹੁੰਦਾ। ਅੱਗੇ ਨੁਕਸਾਨ ਕਰਾਤਾ, ਹੁਣ ਕਰਾ ਦੇਣਗੇ ਉਹ। ਉਹ ਦੇਖ ਲੈ।